ਇੱਕ ਗੱਲ ਤਾਂ ਹੈ, ਸਾਡੇ ਲੋਕ ਦਿਮਾਗ ਤੋਂ ਕੰਮ ਲਏ ਤੋਂ ਬਿਨਾਂ ਨਾ ਭੇਡ ਚਾਲ 'ਚ ਬਾਹਲਾ ਪੈਂਦੇ ਆ। ਆਹ ਹੁਣ ਕਿਸੇ ਨੇ ਇਹ ਗੱਲ ਚਲਾਤੀ ਵੀ ਘਰਾਂ ਦੇ ਵਿੱਚ ਰਾਸ਼ਨ ਜਮ੍ਹਾਂ ਕਰ ਲਓ ਜੀ, ਹੈਂ। ਚਲੋ ਥੋੜ੍ਹਾ ਬਹੁਤ ਮੰਨਿਆ, ਸਾਲ ਸਾਲ, 6-6 ਮਹੀਨਿਆਂ ਦੀਆਂ ਬੋਰੀਆਂ ਭਰ ਭਰ ਸ਼ਹਿਰਾਂ 'ਚ ਮਾਲਾਂ 'ਤੇ, ਡੀ ਮਾਰਟ, ਪਿੰਡਾਂ ਦੀਆਂ ਦੁਕਾਨਾਂ 'ਤੇ ਗਾਹ ਪਿਆ ਪਿਆ। ਉਹ ਯਾਰ, ਕਿਉਂ ਭੇਡ ਚਾਲ 'ਚ ਪੈਂਦੇ ਹੁੰਦੇ ਹੋ? ਸਰਕਾਰ ਦੀ ਸੁਣੋ, ਪ੍ਰਸ਼ਾਸਨ ਦੀ ਸੁਣੋ, ਦਿਮਾਗ ਤੋਂ ਕੰਮ ਲਿਆ ਕਰੋ। ਘਰਾਂ 'ਚ ਢੋਲ ਭਰ ਲਏ, ਕਮਾਲ ਕਰੀ ਜਾਂਦੇ ਯਾਰ। ਰਾਸ਼ਨ ਖਤਮ ਕਰਤਾ ਦੁਕਾਨਾਂ ਤੋਂ, ਰੇਟ ਵੱਧ ਰਿਹਾ ਕਾਫੀ ਚੀਜ਼ਾਂ ਦਾ, ਮੁਨਾਫਾਖੋਰਾਂ ਨੇ, ਵਪਾਰੀਆਂ ਨੇ ਰੇਟ ਵਧਾਉਣਾ ਸ਼ੁਰੂ ਕਰਤਾ। ਥੋੜ੍ਹਾ ਬਹੁਤ ਦਿਮਾਗ ਤੋਂ ਕੰਮ ਲਿਆ ਕਰੋ। ਠੀਕ ਆ, ਮਾਹੌਲ ਜਿੱਦਾਂ ਦਾ ਵੀ ਚੱਲ ਰਿਹਾ, ਪਰ ਐਡੀ ਗੱਲ ਵੀ ਨਹੀਂ ਵੀ ਤੁਸੀਂ ਸਾਲ ਸਾਲ ਦਾ ਭਰ ਕੇ ਤੁਹਾਨੂੰ ਰੱਖ ਲਿਆ, ਅੰਦਰ ਹੀ ਖਾਣਾ ਪਵੇ। ਬਚਿਆ ਕਰੋ।